ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਤਿਨਾਂ ਨੂੰ ਸਦਾ ਨਮਸਕਾਰ ਹੈ। ਵਾਰਨੇ ਬਲਿਹਾਰਨੇ ਜਾਈਏ ਖਾਲਸਾ ਜੀ ਐਸੇ ਸਤਿਗੁਰਾਂ ਦੇ, ਜਿਹੜੇ ਸਤਿਗੁਰ ਆਪਣੇ ਸਿੱਖਾਂ ਦੇ ਬੰਧਨ ਕੱਟ ਦਿੰਦੇ ਹਨ, ਸਾਰੇ ਗੁਰਸਿੱਖਾਂ ਨੂੰ ਖਾਲਸਾ ਜੀ ਆਪਣੇ ਚਰਨਾਂ ਨਾਲ ਜੋੜ ਲੈਂਦੇ ਹਨ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਇਹ ਸਾਰੀ ਸ੍ਰਿਸ਼ਟੀ ਖਾਲਸਾ ਜੀ ਚੱਲ ਰਹੀ ਹੈ, ਸਭ ਜੀਵਾਂ ਨੂੰ ਰਿਜ਼ਕ ਮਿਲ ਰਿਹਾ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਹੜੇ ਸਤਿਗੁਰੂ ਜੀਆਂ ਨੇ ਕਿਰਪਾ ਕਰਕੇ ਸਾਨੂੰ ਮਨੁੱਖਾ ਦੇਹੀ ਬਖਸ਼ੀ ਹੈ। ਫਿਰ ਖਾਲਸਾ ਜੀ ਜਿਨ੍ਹਾਂ ਤੇ ਮਿਹਰ ਹੈ ਸਤਿਗੁਰਾਂ ਦੀ, ਉਹਨਾਂ ਨੂੰ ਗੁਰਸਿੱਖਾਂ ਦੇ ਘਰ ਜਨਮ ਦਿੱਤਾ ਹੈ। ਫਿਰ ਉਹਨਾਂ ਤੋਂ ਵਧੇਰੇ ਜਿਨ੍ਹਾਂ ਤੇ ਮਿਹਰ ਹੈ, ਉਹ ਫਿਰ ਖਾਲਸਾ ਜੀ ਗੁਰੂ ਕੀ ਸੰਗਤ ਵਿੱਚ ਆਉਂਦੇ, ਨਾਮ ਜਪਦੇ, ਸੇਵਾ ਕਰਦੇ, ਮਹਾਰਾਜ ਦੀ ਕਿਰਪਾ ਦੇ ਨਾਲ ਖਾਲਸਾ ਜੀ ਖੁਸ਼ੀਆਂ ਦੇ ਨਾਲ ਉਹਨਾਂ ਦਾ ਹਿਰਦਾ ਗਦ ਗਦ ਰਹਿੰਦਾ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਦਾ ਦਰਸ਼ਨ ਕੀਤਿਆਂ ਅਨੇਕਾਂ ਪਾਪ ਖਾਲਸਾ ਜੀ ਸੜ ਜਾਂਦੇ, ਸੁਆਹ ਹੋ ਜਾਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਵਰਗਾ ਹੋਰ ਕੌਣ ਹੈ ਖਾਲਸਾ ਜੀ? ਸੱਚੇ ਪਾਤਸ਼ਾਹ ਤੋਂ ਬਿਨਾਂ ਸਿੱਖ ਦਾ ਕੌਣ ਹੈ? ਮਹਾਰਾਜ ਕਹਿੰਦੇ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰਿ ਗੁਣ ਗਾਓ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਹੜਾ ਸਾਰੇ ਥਾਂ ਖਾਲਸਾ ਜੀ ਵਿਆਪਕ ਪਰਮੇਸ਼ਰ ਨੂੰ ਜਾਣ ਲੈਂਦਾ ਹੈ, ਉਹ ਸਤਿਪੁਰਖ ਹੈ ਤੇ ਉਹੀ ਸਤਿਗੁਰਾਂ ਦਾ ਫਿਰ ਨਾਮ ਹੈ। ਤੇ ਜਿਹੜੇ ਖਾਲਸਾ ਜੀ ਸਤਿਗੁਰਾਂ ਦੀ ਸੰਗਤ ਕਰਦੇ ਆ, ਫਿਰ ਉਹ ਵਿਕਾਰਾਂ ਤੋਂ ਬਚ ਜਾਂਦੇ ਹਨ ਸਿੱਖ, ਕਿਉਂਕਿ ਗੁਰੂ ਮਹਾਰਾਜ ਜੋ ਸੱਚੇ ਪਾਤਸ਼ਾਹ ਹਨ, ਉਹ ਖਾਲਸਾ ਜੀ ਸਭੇ ਜਿਹੜੇ ਔਗਣ ਹੁੰਦੇ ਆ ਉਹਨਾਂ ਨੂੰ ਨਾਸ ਕਰ ਦਿੰਦੇ, ਸਾੜ ਦਿੰਦੇ। ਸੋ ਗੁਰੂ ਕੀ ਸੰਗਤ ਕਰਨ ਦੇ ਨਾਲ ਲਾਭ ਪ੍ਰਾਪਤ ਹੁੰਦੇ ਆ। ਗੁਰੂ ਕੇ ਨਾਮ ਦੀ ਮਹਿਮਾ ਸਰਵਣ ਕਰਨ ਦੇ ਨਾਲ, ਸੁਣਨ ਦੇ ਨਾਲ, ਕਰਨ ਦੇ ਨਾਲ ਖਾਲਸਾ ਜੀ ਸੁੱਖ ਹੀ ਸੁੱਖ ਝੋਲੀ ਪੈਂਦੇ ਆ, ਦੁੱਖਾਂ ਦਾ ਨਾਸ਼ ਹੁੰਦਾ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦਾ ਜਿਹੜਾ ਕੋਈ ਖਾਲਸਾ ਜੀ ਧਿਆਨ ਧਾਰਦਾ ਹੈ ਜਾਂ ਸਤਿਗੁਰਾਂ ਦੇ ਚਰਨਾਂ ਨਾਲ ਕੋਈ ਜੁੜਦਾ ਹੈ, ਤੇ ਮਹਾਰਾਜ ਦੇ ਚਰਨਾਂ ਨਾਲ ਜਦੋਂ ਜੁੜਦੇ ਹਾਂ, ਫਿਰ ਖਾਲਸਾ ਜੀ ਸੱਚੇ ਪਾਤਸ਼ਾਹ ਦੁਰਮਤ ਹੁੰਦੀ ਆ ਜਿਹੜੀ ਭੈੜੀ ਮੱਤ, ਉਹ ਖਾਲਸਾ ਜੀ ਦੂਰ ਕਰ ਦਿੰਦੇ ਆ, ਸਾਰੇ ਬੰਧਨਾਂ ਨੂੰ ਕੱਟ ਦਿੰਦੇ ਆ। ਜਿਹੜਾ ਆਪਣੇ ਸਤਿਗੁਰਾਂ ਦੇ ਨਾਲ ਜੁੜ ਜਾਂਦਾ, ਸਤਿਗੁਰੂ ਫਿਰ ਖਾਲਸਾ ਜੀ ਉਹ ਸਿੱਖ ਦੀ ਪ੍ਰਤਿਪਾਲਣਾ ਕਰਦੇ ਆ। ਧੰਨ ਪੰਚਮ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹਨ, ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਕੋ ਗੁਰ ਸਦਾ ਦਿਆਲ।
ਕਿ ਸਤਿਗੁਰ ਆਪਣੇ ਸਿੱਖ ਦੀ ਰੱਖਿਆ ਕਰਦਾ ਹੈ, ਹਰ ਜਗ੍ਹਾ ਰੱਖਿਆ ਕਰਦਾ ਹੈ। ਜੇ ਸਿੱਖ ਖਾਲਸਾ ਜੀ ਗੁਰੂ ਦੇ ਹੁਕਮ ਨੂੰ ਮੰਨੇ, ਗੁਰੂ ਦੇ ਬਚਨਾਂ ਨੂੰ ਮੰਨੇ, ਫਿਰ ਸਤਿਗੁਰੂ ਜੀ ਮਹਾਰਾਜ ਉਹਦੀ ਪ੍ਰਤਿਪਾਲਣਾ ਕਰਦੇ, ਉਹਦੀ ਰੱਖਿਆ ਕਰਦੇ ਆ ਤੇ ਆਪਣੇ ਸੇਵਕ ਉੱਤੇ ਸਦਾ ਹੀ ਮਿਹਰ ਭਰਿਆ ਹੱਥ ਰੱਖਦੇ ਆ, ਸਦਾ ਹੀ ਦਿਆਲਤਾ ਦੇ ਘਰ ਵਿੱਚ ਰਹਿੰਦੇ ਆ। ਸਤਿਗੁਰੂ ਸੇਵਕ ਦੇ ਮਿਹਰ ਭਰਿਆ ਹੱਥ ਰੱਖਦੇ ਆ, ਜਿਹੜਾ ਆਪਣੇ ਸਤਿਗੁਰਾਂ ਦੀਆਂ ਖੁਸ਼ੀਆਂ ਲੈਂਦਾ ਹੈ। ਤੇ ਫਿਰ ਖਾਲਸਾ ਜੀ ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਸਤਿਗੁਰੂ ਆਪਣੇ ਸਿੱਖ ਦੀ ਭੈੜੀ ਮੱਤ ਜਿਹੜੀ ਹੈ, ਜਿਹੜੀ ਖਾਲਸਾ ਜੀ ਕਈ ਵਾਰ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਹਨ, ਕਈ ਪ੍ਰਕਾਰ ਦੇ ਖਾਲਸਾ ਜੀ ਮਨ ਵਿੱਚ ਵਿਕਾਰ ਆ ਜਾਂਦੇ, ਫੁਰਨੇ ਆ ਜਾਂਦੇ, ਪਰ ਸਤਿਗੁਰੂ ਜੀ ਮਹਾਰਾਜ ਆਪਣੇ ਸਿੱਖ ਦੇ ਸਾਰੇ ਫੁਰਨਿਆਂ ਨੂੰ ਨਾਸ਼ ਕਰਨ ਵਾਲੇ ਆ, ਭੈੜੀ ਮੱਤ ਨੂੰ ਨਾਸ਼ ਕਰਨ ਵਾਲੇ ਆ। ਗੁਰ ਬਚਨੀ ਹਰ ਨਾਮ ਉਚਰੈ, ਕਿਉਂਕਿ ਸਿੱਖ ਆਪਣੇ ਸਤਿਗੁਰਾਂ ਦੇ ਉਪਦੇਸ਼ ਰਾਹੀਂ ਵਾਹਿਗੁਰੂ ਜੀ ਦਾ ਨਾਮ ਸਿਮਰਦਾ ਹੈ। ਇਹੀ ਮੱਤ ਮਹਾਰਾਜ ਨੇ ਬਖਸ਼ਣਾ ਕੀਤੀ, ਜਿਹਦੇ ਨਾਲ ਖਾਲਸਾ ਜੀ ਦੁਰਮਤ ਜਿਹੜੀ ਆ, ਭੈੜੀ ਮੱਤ ਜਿਹੜੀ ਨਾਸ਼ ਹੋ ਜਾਂਦੀ ਹੈ। ਤੇ ਫਿਰ ਸਭ ਤੋਂ ਵੱਡੀ ਗੱਲ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਖਾਲਸਾ ਜੀ ਜਨਮਾਂ ਜਨਮਾਂਤਰਾਂ ਤੋਂ ਗਲ ਵਿੱਚ ਪਿਆ ਹੋਇਆ ਰੱਸਾ, ਪਈ ਹੋਈ ਬੰਧਨਾਂ ਦੀ ਫਾਂਸੀ ਨੂੰ ਸਤਿਗੁਰੂ ਜੀ ਤਤਛਿਣ ਵਿੱਚ ਕੱਟ ਦਿੰਦੇ, ਜੇ ਕੋਈ ਸਿੱਖ ਆਪਣੇ ਸਤਿਗੁਰਾਂ ਦੇ ਨਾਲ ਪੂਰਾ ਪ੍ਰੇਮ ਕਰੇ, ਆਪਣੇ ਸਤਿਗੁਰਾਂ ਦੇ ਬਚਨਾਂ ਨੂੰ ਕਮਾਵੇ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਬੋਲਾਂ ਨੂੰ ਮੰਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਬਾਣੀ ਨੂੰ ਪੜ੍ਹੇ। ਮਹਾਰਾਜ ਕਹਿੰਦੇ ਸਤਿਗੁਰੂ ਉਹਦੇ ਸਾਰੇ ਬੰਧਨ ਹਨ ਕੱਟ ਦਿੰਦੇ। ਉਹ ਬੰਧਨ ਕਿਸੇ ਤਰ੍ਹਾਂ ਦੇ ਵੀ ਹੋ ਸਕਦੇ, ਕਰਮਾਂ ਦੇ ਬੰਧਨ ਹੋ ਸਕਦੇ, ਜੰਮਣ ਮਰਨ ਦੇ ਬੰਧਨ ਹੋ ਸਕਦੇ, ਦਲਿੱਦਰੀ ਦੇ ਬੰਧਨ ਹੋ ਸਕਦੇ, ਖਾਲਸਾ ਜੀ ਦੁੱਖਾਂ ਦੇ ਬੰਧਨ ਹੋ ਸਕਦੇ। ਇਹ ਸਾਰੇ ਬੰਧਨਾਂ ਨੂੰ ਸਤਿਗੁਰੂ ਜੀ ਮਹਾਰਾਜ ਕੱਟਣ ਵਾਲੇ ਹਨ। ਗੁਰ ਕਾ ਸਿੱਖ ਵਿਕਾਰ ਤੇ ਹਟੈ। ਤੇ ਜਦੋਂ ਖਾਲਸਾ ਜੀ ਸਤਿਗੁਰੂ ਫਿਰ ਪਹਿਲਾਂ ਸਿੱਖ ਆਪਣੇ ਸਤਿਗੁਰਾਂ ਦਾ ਹੋਵੇ, ਫਿਰ ਜਦੋਂ ਸਤਿਗੁਰਾਂ ਨੂੰ ਮਨਾ ਲੈਂਦਾ ਹੈ, ਸਤਿਗੁਰਾਂ ਦਾ ਆਗਿਆਕਾਰੀ ਪੁੱਤਰ ਬਣ ਜਾਂਦਾ ਹੈ, ਫਿਰ ਖਾਲਸਾ ਜੀ ਗੁਰੂ ਆਪਣੇ ਸਿੱਖ ਦੇ ਕੋਲ ਵਿਕਾਰਾਂ ਨੂੰ ਆਉਣ ਹੀ ਨਹੀਂ ਦਿੰਦਾ, ਵਿਕਾਰਾਂ ਤੋਂ ਉਹਦੀ ਬੰਦ ਖਲਾਸੀ ਕਰ ਦਿੰਦਾ ਹੈ ਗੁਰੂ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਆਪਣੇ ਖਜ਼ਾਨੇ ਦੇ ਵਿੱਚੋਂ, ਜਿਹੜਾ ਗੁਰੂ ਮਹਾਰਾਜ ਦੇ ਘਰ ਦੇ ਵਿੱਚ ਅਸਲ ਖਜ਼ਾਨਾ ਹੈ, ਸਭ ਤੋਂ ਮਹਿੰਗੀ ਚੀਜ਼ ਹੈ ਜੋ ਜੋ ਗੁਰੂ ਨਾਨਕ ਸਾਹਿਬ ਦੇ ਘਰ ਦਾ ਅਮੋਲਕ ਖਜ਼ਾਨਾ ਹੈ, ਗੁਰੂ ਫਿਰ ਉਹ ਦਿੰਦਾ ਹੈ। ਉਹ ਕਿਹੜਾ ਖਜ਼ਾਨਾ ਹੈ? ਸਤਿਗੁਰ ਸਿੱਖ ਕੋ ਨਾਮ ਧਨ ਦੇ। ਅਸਲੀ ਧਨ ਜਿਹੜਾ ਹੈ ਉਹ ਨਾਮ ਧਨ ਹੈ। ਆਪਾਂ ਅਰਦਾਸ ਵਿੱਚ ਵੀ ਪੜ੍ਹਦੇ ਹਾਂ ਨਾ, ਦਾਨਾ ਕੈ ਦਾਨਾ ਕੇ ਸਿਰ ਦਾਨ ਨਾਮ ਦਾਨ। ਦਾਨਾਂ ਦਾ ਦਾਨ ਜੋ ਹੈ ਉਹ ਨਾਮ ਦਾ ਦਾਨ ਹੈ ਜੋ ਗੁਰੂ ਕੋਲੋਂ ਮਿਲਦਾ ਹੈ। ਸਤਿਗੁਰੂ ਖਾਲਸਾ ਜੀ ਗੁਰੂ ਕੇ ਮਹਾਰਾਜ ਆਪਣੇ ਸਿੱਖਾਂ ਤੇ ਖੁਸ਼ ਹੋ ਕੇ ਫਿਰ ਨਾਮ ਰੂਪੀ ਧਨ ਦਿੰਦਾ ਹੈ। ਤੇ ਗੁਰ ਕਾ ਸਿੱਖ ਵਡਭਾਗੀ ਹੇ। ਖਾਲਸਾ ਜੀ ਗੁਰੂ ਕਾ ਸਿੱਖ ਜਿਹੜਾ ਹੈ ਵੱਡਿਆਂ ਭਾਗਾਂ ਵਾਲਾ ਹੈ, ਜਿਹੜਾ ਗੁਰੂ ਮਹਾਰਾਜ ਦਾ ਪੂਰਨ ਤੌਰ ਤੇ ਸਿੱਖ ਬਣ ਗਿਆ ਹੈ, ਅੰਦਰੋਂ ਸਿੱਖ ਬਣ ਗਿਆ ਹੈ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸਿੱਖ ਦਾ ਲੋਕ ਤੇ ਪਰਲੋਕ ਸਵਾਰ ਦਿੰਦੇ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀਅ ਨਾਲ ਸਮਾਰੈ। ਆਪਣੀ ਜਿੰਦ ਦੇ ਨਾਲ ਖਾਲਸਾ ਜੀ ਜਿਹੜਾ ਜੇ ਮਹਾਰਾਜ ਕਹਿੰਦੇ ਆ ਵੀ ਸਤਿਗੁਰ ਆਪਣੇ ਸਿੱਖ ਨੂੰ ਨਾ ਹਮੇਸ਼ਾ ਯਾਦ ਰੱਖਦੇ, ਆਪਣੇ ਗਲੇ ਨਾਲ ਆਪਣੇ ਸੀਨੇ ਨਾਲ ਲਾ ਕੇ ਰੱਖਦੇ। ਜਿਵੇਂ ਸਤਿਗੁਰ ਕਹਿੰਦੇ ਖਾਲਸਾ ਮੇਰੀ ਜਾਨ ਕੀ ਜਾਨ, ਮੇਰੀ ਜਾਨ ਦੀ ਵੀ ਜਿੰਦ, ਮੇਰੀ ਜਿੰਦ ਦੀ ਵੀ ਜਿੰਦ ਆ, ਮੇਰੇ ਪ੍ਰਾਣਾਂ ਦੇ ਵੀ ਪ੍ਰਾਣ ਹਨ ਮੇਰੇ ਖਾਲਸੇ। ਸੋ ਕਲਗੀਧਰ ਸੁਆਮੀ ਮਹਾਰਾਜ ਨੇ ਬੜੀ ਸਾਡੇ ਤੇ ਕਿਰਪਾ ਕੀਤੀ ਹੈ। ਖਾਲਸਾ ਜੀ ਆ ਆਪਾਂ ਸੁਖਮਨੀ ਸਾਹਿਬ ਦੀ ਬਾਣੀ ਨਿਤ ਪੜ੍ਹਦੇ ਹਾਂ, ਇਹ ਸੁੱਖਾਂ ਦੀ ਦਾਤੀ ਹੈ, ਸਾਰੇ ਸੁੱਖਾਂ ਨੂੰ ਦੇਣ ਵਾਲੀ ਹੈ। ਨਿਤਾ ਪ੍ਰਤ ਪੜ੍ਹਦੇ ਹਾਂ, ਪਰ ਇਹ ਵਿਚਾਰ ਨਹੀਂ ਕਾ ਮਨ ਵਿੱਚ ਲਿਆਉਂਦੇ ਕਿ ਮਹਾਰਾਜ ਕੀ ਕਹਿ ਰਹੇ ਆ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਗੁਰ ਕੀ ਆਗਿਆ ਮਨ ਮੈਂ ਸਹੈ, ਜਿਹੜਾ ਗੁਰੂ ਕਾ ਬਚਨ ਮੰਨਦਾ ਹੈ, ਗੁਰੂ ਕੇ ਹੁਕਮ ਨੂੰ ਮੰਨਦਾ ਹੈ, ਆਪਸ ਕੋ ਕਰ ਕਛ ਨਾ ਜਨਾਵੈ। ਮਹਾਰਾਜ ਕਹਿੰਦੇ ਆਪਣੇ ਆਪ ਨੂੰ ਕਿਸੇ ਤੋਂ ਵੱਡਾ ਨਹੀਂ ਜਤਾਉਂਦਾ। ਆਪਾਂ ਤੇ ਗੁਰੂ ਘਰ ਵਿੱਚ ਜਾ ਕੇ ਲੜ ਪੈਂਦੇ ਹਾਂ ਵੀ ਫਲਾਣੇ ਨੇ ਮੈਨੂੰ ਗੱਲ ਕਿੱਦਾਂ ਕਹਿ ਦਿੱਤੀ, ਫਲਾਣੇ ਨੇ ਮੈਨੂੰ ਆਹ ਕਿਉਂ ਕਹਿ ਦਿੱਤਾ, ਫਲਾਣਾ ਕੌਣ ਹੁੰਦਾ ਮੈਨੂੰ ਕਹਿਣ ਵਾਲਾ। ਪਰ ਖਾਲਸਾ ਜੀ ਮਹਾਰਾਜ ਕਹਿੰਦੇ ਆਪਸ ਕੋ ਕਰ ਕਾਛੂ ਨਾ ਜਨਾਵੈ, ਜਿਹੜਾ ਆਪਣੇ ਆਪ ਨੂੰ ਵੱਡਾ ਨਹੀਂ ਨਾ ਜਤਾਉਂਦਾ ਤੇ ਖਾਲਸਾ ਜੀ ਗੁਰੂ ਕੇ ਹੁਕਮ ਨੂੰ ਮੰਨਦਾ ਹੈ, ਫਿਰ ਹਿਰਦੇ ਵਿੱਚ ਹਰ ਹਰ ਨਾਮ ਹਿਰਦੈ ਸਦ ਧਿਆਵੈ। ਮਹਾਰਾਜ ਕਹਿੰਦੇ ਉਹ ਗੁਰਸਿੱਖ ਦੇ ਉੱਤੇ ਬੜੀ ਕਿਰਪਾ ਹੁੰਦੀ। ਮਨ ਵੇਚੈ ਸਤਿਗੁਰ ਕੈ ਪਾਸ, ਆਪਣੇ ਮਨ ਨੂੰ ਆਪਣੇ ਚਰਨਾਂ ਕਮਲ, ਸਤਿਗੁਰਾਂ ਦੇ ਚਰਨਾਂ ਕਮਲਾਂ ਵਿੱਚ ਖਾਲਸਾ ਜੀ ਜਿਹੜਾ ਵੇਚ ਦਿੰਦਾ ਹੈ, ਆਪਣੇ ਮਨ ਨੂੰ ਮਹਾਰਾਜ ਦੇ ਚਰਨਾਂ ਵਿੱਚ ਜਿਹੜਾ ਅਰਪਣ ਕਰ ਦਿੰਦਾ ਹੈ, ਤੇ ਇਸ ਸੇਵਕ ਕੇ ਕਾਰਜ ਰਾਸ, ਉਹਦੇ ਸਾਰੇ ਕੰਮ ਜਿਹੜੇ ਸਿਰੇ ਚੜ੍ਹ ਜਾਂਦੇ, ਸਫਲੇ ਹੋ ਜਾਂਦੇ। ਤੇ ਜੇ ਕੋਈ ਕਵੇ ਮੈਂ ਰੱਬ ਦੀ ਪ੍ਰਾਪਤੀ ਕਰਨੀ ਹੈ, ਜੇ ਕੋਈ ਕਵੇ ਮੈਂ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨੇ ਆ, ਮੈਂ ਚਾਹੁੰਦਾ ਕਿ ਮੈਨੂੰ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ, ਧੰਨ ਕਲਗੀਧਰ ਸੁਆਮੀ ਮੀਰੀਆਂ ਪੀਰੀਆਂ ਦੇ ਮਾਲਕ ਸਤਿਗੁਰਾਂ ਦੇ ਦਰਸ਼ਨ ਕਰਨੇ ਹਨ, ਫਿਰ ਖਾਲਸਾ ਜੀ ਮਹਾਰਾਜ ਨੇ ਰਸਤਾ ਦੱਸਿਆ, ਸੇਵਾ ਕਰਤ ਹੋਏ ਨਿਹਕਾਮੀ। ਜਿਹੜਾ ਗੁਰੂ ਕੀ ਸੇਵਾ ਕਰੇ ਤੇ ਪਰ ਫਲ ਦੀ ਖਾਲਸਾ ਜੀ ਖੁਆਇਸ਼ ਨਾ ਕਰੇ, ਇਹ ਨਾ ਕਵੇ ਵੀ ਮੈਨੂੰ ਕੋਈ ਫਲ ਮਿਲੇ, ਬਸ ਕੱਲੀ ਤਨੋਂ ਮਨੋਂ ਸੇਵਾ ਕਰੇ ਉਹਨੂੰ ਫਿਰ ਮਹਾਰਾਜ ਕਹਿੰਦੇ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਕੋਈ ਇੱਛਾ ਨਾ ਰੱਖੇ, ਬਸ ਮਹਾਰਾਜ ਦਾ ਸ਼ਰਧਾ ਨਾਲ ਪ੍ਰੇਮ ਨਾਲ ਨਾਮ ਜਪੇ, ਸੱਚੇ ਪਾਤਸ਼ਾਹ ਕਹਿੰਦੇ ਉਹਨੂੰ ਪਰਮੇਸ਼ਰ ਪ੍ਰਾਪਤ ਹੋ ਜਾਂਦਾ ਹੈ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖੀਏ, ਕਿਉਂਕਿ ਖਾਲਸਾ ਜੀ ਰੱਬ ਸਿਆਣਪਾਂ ਦੇ ਨਾਲ ਨਹੀਂ ਜੇ ਮਿਲਦਾ, ਗੁਰੂ ਵੀ ਸਿਆਣਪਾਂ ਨਾਲ ਨਹੀਂ ਮਿਲਦਾ। ਅੱਜ ਅਸੀਂ ਆਪਣੇ ਗੁਰੂ ਦਾ ਹੁਣ ਖਾਲਸਾ ਜੀ ਗੁਰਪੁਰਬ ਆਉਣਾ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਸ਼ਹੀਦੀ ਦਿਹਾੜਾ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਆ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ। ਪਰ ਖਾਲਸਾ ਜੀ ਅਸੀਂ ਉੱਥੇ ਵੀ ਵਿਤਕਰੇ ਕਰਨੇ ਆ। ਕਈ ਗੁਰਸਿੱਖ ਦਾਸ ਕੋਲੇ ਇੱਕ ਮਿੱਤਰ ਹੁੰਦਾ ਸੀ ਤੇ ਉਹਨੇ ਖਾਲਸਾ ਜੀ ਮਹਾਰਾਜ ਦਾ ਜਦੋਂ ਇੱਦਾਂ ਗੁਰਪੁਰਬ ਆਉਣਾ ਤੇ ਉਹਨੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰ ਲੈਣੀ ਕਿ ਸੱਚੇ ਪਾਤਸ਼ਾਹ ਜੀ, ਇਹ ਗੁਰਪੁਰਬ ਤੇ ਤੁਹਾਨੂੰ ਆਹ ਭੇਟ ਕਰਾਂਗਾ, ਜਪਜੀ ਸਾਹਿਬ ਦੇ ਇਕਵੰਜਾ ਸੌ ਪਾਠ ਭੇਟ ਕਰਾਂਗਾ, ਹਜ਼ਾਰ ਪਾ-, ਪਾਠ ਭੇਟ ਕਰਾਂਗਾ ਜਾਂ ਸਵਾ ਲੱਖ ਮੂਲ ਮੰਤਰ ਭੇਟ ਕਰਾਂਗਾ। ਜਦੋਂ ਖਾਲਸਾ ਜੀ ਜਿੱਦਾਂ ਅੱਜ ਮਹਾਰਾਜ ਦੀਆਂ ਅੱਜ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਹੋਵੇ, ਅੱਜ ਫੇਰ ਉਹਨੇ ਅਰਦਾਸ ਕਰ ਲੈਣੀ ਕਿ ਮਹਾਰਾਜ ਅਗਲੇ ਆਉਂਦੇ ਸਾਲ ਨੂੰ ਪੰਜ ਸ੍ਰੀ ਸਹਿਜ ਪਾਠ ਆਪ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਆਪ ਜੀ ਨੂੰ ਅਰਪਣ ਕਰਾਂਗਾ, ਮਹਾਰਾਜ ਆਪ ਜੀ ਖੁਸ਼ੀਆਂ ਬਖਸ਼ੋ। ਇੱਦਾਂ ਦੇ ਖਾਲਸਾ ਜੀ ਮਹਾਰਾਜ ਨੂੰ ਅਰਪਣਾ ਜਿਹੜੇ ਕਈ ਗੁਰਸਿੱਖ ਕਰਦੇ ਆ, ਤੇ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ। ਅਸੀਂ ਵੱਡਿਆਂ ਭਾਗਾਂ ਵਾਲੇ ਹਾਂ ਜੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਡੇ ਗੁਰੂ ਹਨ। ਤੇ ਖਾਲਸਾ ਜੀ ਚਤੁਰਾਈਆਂ ਨਾਲ ਨਹੀਂ ਜੇ ਰੱਬ ਮਿਲਦਾ। ਸਹਸ ਸਿਆਣਪਾਂ, ਮਹਾਰਾਜ ਕਹਿੰਦੇ ਸਹਸ ਸਿਆਣਪ ਲਿਆ ਨਾ ਜਾਈਏ। ਕਈ ਹਜ਼ਾਰਾਂ ਚਤੁਰਾਈਆਂ ਕੋਈ ਭਾਵੇਂ ਬੰਦੇ ਕੋਲ ਹੋਣ, ਪਰ ਗੁਰੂ ਨਹੀਂ ਜੀ ਇੱਦਾਂ ਮਿਲਦਾ। ਨਾਨਕ ਐਸਾ ਗੁਰ ਵਡਭਾਗੀ ਪਾਈਏ, ਉਹ ਵੱਡਿਆਂ ਭਾਗਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਮਿਲਦੇ ਆ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ ਹਿਰਦੇ ਵਿੱਚ ਵਾਹਿਗੁਰੂ ਜੀ ਮਹਾਰਾਜ ਦੀ ਭਗਤੀ ਆ ਜਾਵੇ, ਸਾਡੇ ਤੇ ਖੁਸ਼ ਹੋ ਜਾਣ ਸਤਿਗੁਰੂ, ਕਿਰਪਾ ਕਰ ਦੇਣ ਮਹਾਰਾਜ ਸੱਚੇ ਪਾਤਸ਼ਾਹ। ਮਹਾਰਾਜ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਦੀ ਕਿਰਪਾ ਦੇ ਨਾਲ ਹੀ ਪਰਮੇਸ਼ਰ ਦਾ ਨਾਮ ਜਪਿਆ ਜਾ ਸਕਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਸਦ ਬਲਿਹਾਰੀ ਸਤਿਗੁਰ ਆਪਣੇ, ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਨੇ। ਜਿਨ੍ਹਾਂ ਦੀ ਕਿਰਪਾ ਦੇ ਨਾਲ, ਵਾਹਿਗੁਰੂ ਜੀ ਦੀ ਮਿਹਰ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜੇ ਪਰਮੇਸ਼ਰ ਦੇ ਜਪ ਗਾਉਣੇ ਕਰਨੇ ਹੈ, ਉਹ ਮਹਾਰਾਜ ਕਹਿੰਦੇ ਉਸ ਵਾਹਿਗੁਰੂ ਜੀ ਤੋਂ ਬਲਿਹਾਰਨੇ ਵਾਰਨੇ ਜਾਈਏ, ਕਿਉਂਕਿ ਉਹ ਦਾਤਾ ਹੀ ਹੈ ਜਿਹੜਾ ਸਾਨੂੰ ਰੱਖਣ ਵਾਲਾ ਹੈ, ਸਾਡੇ ਤੇ ਕਿਰਪਾ ਕਰਨ ਵਾਲਾ ਹੈ। ਨਹੀਂ ਤੇ ਖਾਲਸਾ ਜੀ ਇਹ ਕਲਯੁਗ ਦੇ ਵਿੱਚ ਮਹਾਰਾਜ ਕਹਿੰਦੇ ਭਾਈ ਤੱਤੀਆਂ ਹੀ ਹਵਾਵਾਂ ਹਨ, ਤਪਤ ਮਾਹੇ ਠਾਢ ਵਰਤਾਈ। ਇਹ ਗੁਰੂ, ਗੁਰੂ ਕਾ ਜੋ ਉਪਦੇਸ਼ ਹੈ, ਗੁਰੂ ਕਾ ਜੋ ਮੰਤਰ ਹੈ, ਉਹੀ ਖਾਲਸਾ ਜੀ ਤਪਦੇ ਹੋਏ ਹਿਰਦਿਆਂ ਨੂੰ ਠੰਡ ਦੇ ਸਕਦਾ ਹੈ। ਜਿਵੇਂ ਧਾਰਨਾ ਵਾਲੇ ਕਈ ਮਹਾਂਪੁਰਸ਼ ਪੜ੍ਹਿਆ ਕਰਦੇ ਸਨ, ਬਾਬਾ ਈਸ਼ਰ ਸਿੰਘ ਸਾਹਿਬ ਜਾਂ ਬਾਬਾ ਵਰਿਆਮ ਸਿੰਘ ਸਾਹਿਬ ਰਤਵਾੜਾ, ਰਤਵਾੜਾ ਸਾਹਿਬ ਵਾਲੇ, ਕਿ ਕਲਯੁਗ ਤੱਤੀਆਂ ਹਵਾਵਾਂ ਵਾਲਾ ਠੰਡਾ ਤੇਰਾ ਨਾਮ ਵਾਹਿਗੁਰੂ। ਸੋ ਮਹਾਰਾਜ ਦਾ ਜਿਹੜਾ ਨਾਮ ਹੈ ਉਹ ਖਾਲਸਾ ਜੀ ਸਭੇ ਬੰਧਨਾਂ ਨੂੰ ਕੱਟਣ ਵਾਲਾ, ਸੁੱਖ ਦੇਣ ਵਾਲਾ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰ ਰਹੇ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ ਮਹਾਰਾਜ ਦੀ ਕਿਰਪਾ ਸਦਕਾ। ਤੇ ਖਾਲਸਾ ਜੀ ਇਹ ਦਾਸ ਨੇ ਨਾ ਹੱਡ ਬੀਤੀ ਸੁਣੀ ਨੂੰ ਕੁਝ ਪੰਜ ਛੇ ਦਿਨ ਹੋ ਗਏ ਆ, ਭੇਜੀ ਸੀ ਕਿਸੇ ਨੇ, ਤੇ, ਅ, ਮਹਾਰਾਜ ਨੇ ਕੋਈ ਕਲਾ ਹੀ ਵਰਤਾਈ, ਤੇ ਉਹ ਮੈਂ ਅਜੇ ਰਿਕਾਰਡਿੰਗ ਕਰਨੀ ਸੀ। ਉਹ ਤੋਂ ਪਹਿਲਾਂ ਨਾ ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ ਉਹ ਹੱਡ ਬੀਤੀਆਂ ਵੀ ਸੁਣਦੇ ਆ। ਤੇ ਮੈਂ ਹੱਡ ਬੀਤੀ ਨੂੰ ਪੰਜ ਕੁ ਛੇ ਦਿਨ ਹੋ ਗਏ ਆ ਸੁਣੀ ਨੂੰ। ਤੇ ਖਾਲਸਾ ਜੀ ਉਹ ਨਾ ਅੱਜ ਹੁਣੇ ਮੈਂ ਥੋੜ੍ਹਾ ਚਿਰ ਪਹਿਲਾਂ ਆਪਣਾ WhatsApp check ਕੀਤਾ ਤਾਂ ਉੱਥੇ ਫੋਟੋ ਵੀ ਪਾਈ ਇੱਕ ਭੈਣ ਨੇ ਕਿ ਉਹ ਕਿਸੇ ਦੀ ਕੋਈ ਉਹਨਾਂ ਦੇ ਸ਼ਾਇਦ ਰਿਸ਼ਤੇਦਾਰ ਨੇ ਜਾਂ ਉੱਦਾਂ ਜਾਣਦੇ ਨੇ ਕਿ ਇੱਕ ਭਾਈ ਸਾਹਿਬ ਆ, ਉਹਦੇ ਪੇਟ ਦੇ ਵਿੱਚ ਪਾਣੀ ਭਰ ਜਾਂਦਾ। ਬਹੁਤ ਜਗ੍ਹਾ ਖਾਲਸਾ ਜੀ ਉਹਨਾਂ ਨੇ ਵਿਖਾ ਕੇ ਵੇਖ ਲਿਆ, ਡਾਕਟਰਾਂ ਨੇ ਜਵਾਬ ਤੱਕ ਵੀ ਦੇ ਦਿੱਤਾ। ਤੇ ਉੱਦਾਂ ਦੀ ਮੇਰੇ ਕੋਲੇ ਹੱਡ ਬੀਤੀ ਆਈ ਹੋਈ ਆ ਪੰਜ ਛੇ ਦਿਨ ਪਹਿਲਾਂ ਦੀ, ਤੇ ਇਹ ਭੈਣ ਨੇ ਸੁਣਾਉਣਾ ਕੀਤੀ ਹੈ। ਮਹਾਰਾਜ ਕਿਰਪਾ ਕਰਨ, ਕੀ ਪਤਾ ਉਹਨਾਂ ਨੂੰ ਇੱਥੋਂ ਰਾਹ ਲੱਭ ਜਵੇ, ਸੱਚੇ ਪਾਤਸ਼ਾਹ ਮਿਹਰ ਕਰ ਦੇਣ। ਤੇ ਉਹ ਖਾਲਸਾ ਜੀ ਉਵੇਂ ਦਾ ਹੀ ਰੋਗ ਅੱਗੇ ਆਇਆ ਹੋਇਆ ਕਿਸੇ ਨੂੰ ਤੇ ਉੱਦਾਂ ਦੀ ਹੱਡ ਬੀਤੀ ਆਈ ਹੋਈ, ਸ਼ਹੀਦਾਂ ਨੇ ਕਲਾ ਹੀ ਵਰਤਾਈ ਹੈ। ਤੇ ਇਹ ਆਓ ਆਪਾਂ ਸਰਵਣ ਕਰੀਏ। ਭੈਣ ਦੱਸਦੀ ਹੈ ਕਿ ਮੇਰੇ ਘਰ ਵਾਲੇ ਦੇ ਨਾ ਪਹਿਲਾਂ ਪੇਟ ਦੇ ਵਿੱਚ ਇਨਫੈਕਸ਼ਨ ਹੋ ਗਈ, ਤੇ ਭੈਣ ਇਹ ਵੀ ਦੱਸਦੀ ਹੈ ਕਿ ਮੈਂ ਅਸਲ ਦੇ ਵਿੱਚ ਜੁੜੀ ਸਾਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਦੇ ਨਾਲ। ਘਰ ਵਿੱਚ ਗਰੀਬੀ ਸੀ, ਬਹੁਤ ਗਰੀਬੀ ਸੀ, ਤੇ ਮੇਰਾ ਪੁੱਤਰ ਜਵਾਨ ਹੈ ਪਰ ਉਹਦਾ ਬਾਹਰ ਦਾ ਕੋਈ ਬਣਦਾ ਨਹੀਂ ਸੀ ਕੰਮ ਕਾਜ, ਇੱਥੇ ਹੀ ਮਾੜਾ ਮੋਟਾ ਕਰਦਾ ਸੀ। ਉਹ ਕਹਿੰਦਾ ਸੀ ਵੀ ਮੈਂ ਕੋਈ ਕੰਮ ਚੰਗਾ ਕਰਨਾ ਵੀ ਜਿੱਥੋਂ ਪੈਸੇ ਚਾਰ ਬਚਣ, ਤੇ ਉਹ ਇੱਥੇ ਰੈਸਟੋਰੈਂਟ ਵਿੱਚ ਲੱਗਾ ਹੁੰਦਾ ਸੀ। ਮਹਾਰਾਜ ਦੀ ਕਿਰਪਾ ਨਾਲ ਚਲੋ ਸਤਿਗੁਰਾਂ ਨੇ ਮਿਹਰ ਕੀਤੀ। ਕਹਿੰਦੇ ਵੀ ਮੇਰੇ ਨਾਲ ਕੰਮ ਨਹੀਂ ਸੀ ਚੱਲਦਾ ਤੇ ਮੇਰੀ ਇੱਕ ਸਹੇਲੀ ਨੇ ਦੱਸਿਆ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਜਗਾਇਆ ਕਰ ਘਰ ਵਿੱਚ, ਬਾਣੀ ਪੜ੍ਹਿਆ ਕਰ, ਜਪਜੀ ਸਾਹਿਬ ਦੇ ਪਾਠ ਕਰਿਆ ਕਰ, ਤੇਰੇ ਘਰੋਂ ਆਪੇ ਦਲਿੱਦਰ ਨਿਕਲ ਜਾਣਾ। ਖਾਲਸਾ ਜੀ ਇੱਦਾਂ ਕਹਿੰਦੀ ਮਾਂ ਭੈਣ ਦੱਸਦੀ ਵੀ ਮੈਨੂੰ ਮੇਰੀ ਸਹੇਲੀ ਨੇ ਜੋੜਿਆ। ਕਹਿੰਦੀ ਮੈਂ ਘਰ ਵਿੱਚ ਫਿਰ ਬਾਬਾ ਦੀਪ ਸਿੰਘ ਸਾਹਿਬ ਦਾ ਸਰੂਪ ਰੱਖ ਕੇ ਨਾ ਤੇ ਜੋਤ ਲਾ ਕੇ ਇਹਦੇ ਕੋਲ ਬਹਿ ਕੇ ਬਾਣੀ ਪੜ੍ਹਨੀ, ਮੂਲ ਮੰਤਰ ਜਪਦੇ ਰਹਿਣਾ, ਮਹਾਰਾਜ ਗੜੀ ਇਹੀ ਅਰਦਾਸ ਕਰਨੀ, ਜਦੋਂ ਪਾਠ ਕਰਨਾ ਉਦੋਂ ਵੀ ਕਰਨੀ, ਪਾਠ ਕਰਨ ਤੋਂ ਬਾਅਦ ਵੀ ਕਰਨੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੀ ਧੀ ਗਰੀਬ ਹੈ, ਕਿਰਪਾ ਕਰੋ ਘਰ ਵਿੱਚੋਂ ਗਰੀਬੀ ਕੱਢੋ। ਕਹਿੰਦੇ ਵੀ ਮੈਂ ਤਿੰਨ ਕੁ ਮਹੀਨੇ ਇੱਦਾਂ ਲਗਾਤਾਰ ਮਹਾਰਾਜ ਦੀ ਕਿਰਪਾ ਨਾਲ ਜਾਪ ਜਪਿਆ ਤੇ ਮੇਰੇ ਪੁੱਤਰ ਨੂੰ ਨਾ ਬਹੁਤ ਸੋਹਣੇ ਰੈਸਟੋਰੈਂਟ ਵਿੱਚ ਨੌਕਰੀ ਮਿਲ ਗਈ ਇੱਥੇ, ਤੇ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ। ਫਿਰ ਉਸ ਤੋਂ ਬਾਅਦ ਉਹਨੂੰ ਚੰਗੇ ਪੈਸੇ ਮਿਲਣ ਲੱਗ ਪਏ, ਆਪੇ ਘਰ ਚੋਂ ਗਰੀਬੀ ਦੂਰ ਹੋ ਗਈ। ਮੇਰੇ ਘਰ ਵਾਲੇ ਨੂੰ ਵੀ ਕੰਮ ਸੋਹਣਾ ਮਿਲ ਗਿਆ। ਮਹਾਰਾਜ ਨੇ ਬੜੀ ਮਿਹਰ ਕੀਤੀ ਤੇ ਇੱਦਾਂ ਹੀ ਜਪ ਚੱਲਦਾ ਰਿਹਾ। ਫਿਰ ਇੱਕ ਦਿਨ ਨਾ ਮੇਰੇ ਘਰ ਵਾਲੇ ਦੇ ਪੇਟ ਵਿੱਚ ਬਹੁਤ ਜ਼ਿਆਦਾ ਦਰਦ ਹੋਈ, ਅਸੀਂ ਹੋਸਪਿਟਲ ਲੈ ਕੇ ਗਏ ਤੇ ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਇਹਨੂੰ ਇਨਫੈਕਸ਼ਨ ਬਹੁਤ ਜ਼ਿਆਦਾ। ਉਹ ਦਵਾਈ ਦੇ ਦਿੱਤੀ ਖਾਲਸਾ ਜੀ, ਦਵਾਈ ਖਾਂਦੇ ਰਹੇ ਪਰ ਕੋਈ ਲਾਭ ਨਹੀਂ ਹੋਇਆ। ਚਲੋ ਕਿਤੇ ਠੀਕ ਹੋ ਜਾਣਾ, ਕਿਤੇ ਫਿਰ ਫ- ਅਫਰਾਵਾਂ ਰਾਤ ਨੂੰ ਜ਼ਿਆਦਾ ਹੋ ਜਾਣਾ, ਪੇਟ ਬਹੁਤ ਜ਼ਿਆਦਾ ਫੁੱਲਣ ਲੱਗ ਪਿਆ। ਫਿਰ ਇੱਕ ਇੱਕ ਤੇ ਬਹੁਤ ਹੀ ਜ਼ਿਆਦਾ ਜਿੱਦਾਂ ਇੱਦਾਂ ਹੋ ਗਿਆ ਵੀ ਜਿੱਦਾਂ ਪੇਟ ਪਾਟ ਹੀ ਜਾਣਾ। ਅਸੀਂ ਹੋਸਪਿਟਲ ਲੈ ਕੇ ਗਏ, ਉਹਨਾਂ ਨੇ ਦੱਸਿਆ ਵੀ ਇਹਦੇ ਪੇਟ ਵਿੱਚ ਪਾਣੀ ਭਰਦਾ। ਅਤੇ ਖਾਲਸਾ ਜੀ ਉਹਨਾਂ ਨੇ ਪਾਣੀ ਪੇਟ ਚੋਂ ਕੱਢ ਕੇ ਤੇ ਉਹਦਾ ਟੈਸਟ ਵਗੈਰਾ ਵੀ ਕਰਾਇਆ ਕਈ ਕੁਛ, ਅਤੇ ਚਲੋ ਮਹਾਰਾਜ ਨੇ ਜੋ ਕਲਾ ਵਰਤਾਉਣੀ ਸੀ। ਅਤੇ ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਭੈਣ ਦੱਸਦੀ ਆ ਵੀ ਮੈਂ ਉਦੋਂ ਫਿਰ ਬਾਬਾ ਦੀਪ ਸਿੰਘ ਸਾਹਿਬ 'ਤੇ ਮੈਨੂੰ ਸ਼ਰਧਾ ਸੀ, ਅਤੇ ਡਾਕਟਰਾਂ ਨੇ ਉੱਧਰੋਂ ਸਾਡੇ ਘਰੋਂ ਗਰੀਬੀ ਅਜੇ ਨਿਕਲ ਨਹੀਂ ਰਹੀ ਸੀ, ਉੱਧਰੋਂ ਇਹ ਪੰਗਾ ਪੈ ਗਿਆ ਵੀ ਰੋਗ ਆ ਗਿਆ ਘਰ ਵਿੱਚ। ਖਾਲਸਾ ਜੀ ਇੱਕ ਇੱਥੇ ਮੈਂ ਗੱਲ ਕਰ ਦੇਵਾਂ।
ਜਦੋਂ ਸਤਿਗੁਰੂ ਕਿਰਪਾ ਕਰਦੇ ਆ ਨਾ, ਉਦੋਂ ਸਤਿਗੁਰਾਂ ਦੇ ਘਰ ਵਾਸਤੇ ਦਸਵੰਧ ਕੱਢਣਾ ਸ਼ੁਰੂ ਕਰ ਦਿਆ ਕਰੋ, ਕਿਉਂਕਿ ਜਿਹੜਾ ਗੁਰੂ ਕੀ ਮਾਇਆ ਹੈ, ਗੁਰੂ ਕੋ ਗੁਰੂ ਨੂੰ ਦੇਣਾ, ਕਿਉਂਕਿ ਗੁਰੂ ਤੁਹਾਡੇ ਤੇ ਬਖਸ਼ਿਸ਼ਾਂ ਕਰਦਾ, ਤੁਹਾਡੇ ਕਈ ਕਰਮ ਕੱਟ ਦਿੰਦਾ, ਕਈ ਰੋਗ ਕੱਟ ਦਿੰਦਾ, ਸਾਨੂੰ ਉਹਦਾ ਪਤਾ ਨਹੀਂ ਲੱਗਦਾ। ਉਹ ਗੁਪਤ ਰੂਪ ਵਿੱਚ ਮਹਾਰਾਜ ਕੱਟਦੇ ਆ, ਉਹਦਾ ਸਾਨੂੰ ਗਿਆਤ ਨਹੀਂ ਹੁੰਦਾ। ਹੁਣ ਮੰਨ ਲਓ ਕੋਈ ਸਾਡੀ ਗੁਪਤ ਸੇਵਾ ਕਰ ਜਾਵੇ, ਪਰ ਸਾਨੂੰ ਉਹ ਬੰਦੇ ਦਾ ਪਤਾ ਹੀ ਨਹੀਂ, ਤੇ ਆਪਾਂ ਕਿਵੇਂ ਉਹਦਾ ਧੰਨਵਾਦ ਕਰ ਸਕਦੇ ਹਾਂ? ਇੱਦਾਂ ਹੀ ਰੱਬ ਸਾਡੇ ਕਈ ਖਾਲਸਾ ਜੀ ਕਰਮ ਕੱਟ ਦਿੰਦਾ, ਕਈ ਮਾੜੇ ਕਰਮਾਂ ਨੂੰ ਨਾਸ਼ ਕਰ ਦਿੰਦਾ। ਇਹ ਰੱਬ ਦੀ ਖੇਡ ਹੈ। ਤੇ ਆਪਾਂ ਫਿਰ ਕੀ ਕਰਦੇ ਹਾਂ? ਆਪਾਂ ਭੁੱਲ ਜਾਂਦੇ ਹਾਂ। ਜਦੋਂ ਰੱਬ ਨੇ ਮੰਨ ਲਓ ਘਰ ਚੋਂ ਦਲਿੱਦਰ ਕੱਢ ਦਿੱਤਾ, ਗਰੀਬੀ ਕੱਢ ਦਿੱਤੀ, ਫਿਰ ਸਾਡਾ ਫਰਜ਼ ਬਣਦਾ ਕਿ ਉਹ ਜਿਹੜੇ ਸਾਨੂੰ ਪੈਸੇ ਘਰ ਆਉਂਦੇ ਉਹਦੇ ਵਿੱਚੋਂ ਅਸੀਂ ਦਸਵੰਧ ਕੱਢੀਏ, ਗੁਰੂ ਨੂੰ ਦਈਏ, ਗੁਰੂ ਕੀ ਇਹ ਬਣਾਈ ਹੋਈ ਲੋਕਾਈ ਦੀ ਕੋਈ ਸੇਵਾ ਕਰ ਦਈਏ। ਇਹ ਗੱਲ ਸੱਚੀ ਹੈ ਖਾਲਸਾ ਜੀ। ਲੋਕਾਂ ਨੂੰ ਲੱਗਦਾ, ਜਿੱਦਾਂ ਪਿੱਛੇ ਜੇ ਦਾਸ ਨੇ ਬੋਲਿਆ ਵੀ ਸੀ, ਕੋਈ ਸੱਤ ਅੱਠ ਮਹੀਨੇ ਪਹਿਲਾਂ ਦੀ ਗੱਲ ਹੈ, ਇੱਕ ਭਾਈ ਸਾਹਿਬ ਉਹਨਾਂ ਨੇ ਸਪੈਸ਼ਲ ਮੈਨੂੰ ਬੜੇ ਫੋਨ ਕੀਤੇ ਤੇ ਮੈਂ ਚੱਕ ਲਿਆ। ਮੈਨੂੰ ਕਹਿੰਦੇ ਵੀ ਇਹ ਭਾਈ ਸਾਹਿਬ ਜੀ ਤੁਸੀਂ Jeewanjaachh ਚੈਨਲ ਵਾਲੇ ਬੋਲਦੇ ਹੋ? ਮੈਂ ਕਿਹਾ ਵੀ ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਦਾਸ ਹੀ ਹੈ ਜੀ। ਤੇ ਕਹਿੰਦੇ ਇਹ ਨਾ ਤੁਸੀਂ ਬੜਾ ਸੋਹਣਾ ਕਹਿੰਦੇ ਕਰਦੇ ਹੋ। ਮੈਨੂੰ ਲੱਗਾ ਵੀ ਸ਼ਾਇਦ ਸਿਫਤ ਕਰਨ ਲੱਗਾ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ, ਕਰਾਉਣ ਵਾਲਾ ਤੇ ਵਾਹਿਗੁਰੂ। ਮੈਨੂੰ ਕਹਿੰਦਾ ਕਰਾਉਣ ਵਾਲਾ ਤੇ ਵਾਹਿਗੁਰੂ ਹੀ ਆ, ਮੈਂ ਇਹ ਗੱਲ ਕਰਦਾ ਵੀ ਬੜਾ ਸੋਹਣਾ ਤੁਸੀਂ ਸਿਸਟਮ ਬਣਾਇਆ ਲੋਕਾਂ ਕੋਲ ਪੈਸੇ ਇਕੱਠੇ ਕਰਨ ਦਾ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਸਾਹਿਬ ਜੀ ਵੀ ਅਸੀਂ ਕਾਹਦੇ ਪੈਸੇ ਇਕੱਠੇ ਕਰਦੇ ਹਾਂ? ਕਹਿੰਦਾ ਆਹ ਜਿਹੜਾ ਕਹਿਣਾ ਵੀ ਦਸਵੰਧ ਦੀ ਗੱਲ ਕਹਿ ਕੇ ਡਰਾਉਣਾ ਵੀ ਇਹ ਇਹ ਦੇ ਦਿਓ ਦਸਵੰਧ, ਦਓਗੇ ਤੇ ਤੁਹਾਡਾ ਭਲਾ ਹੋਣਾ, ਤੁਹਾਡੇ ਘਰੋਂ ਰੋਗ ਨਿਕਲਣੇ ਆ, ਨਹੀਂ ਤੇ ਨਿਕਲਣੇ ਨਹੀਂ। ਮੈਂ ਕਿਹਾ ਭਾਈ ਸਾਹਿਬ ਜੀ ਤੁਸੀਂ ਬਾਣੀ ਦੇ ਮੈਨੂੰ ਲੱਗਦਾ ਨੇੜੇ ਤੇੜੇ ਵੀ ਨਹੀਂ ਹੋ। ਮਹਾਰਾਜ ਦੇ ਹੁਕਮ ਨੇ, ਸਤਿਗੁਰਾਂ ਨੇ ਰਹਿਤਨਾਮਿਆਂ ਵਿੱਚ ਵੀ ਇਹ ਬਚਨ ਕੀਤੇ ਆ ਵੀ ਗੁਰੂ ਕਾ ਸਿੱਖ ਦਸਵੰਧ ਦੇਵੇ, ਕਿਉਂਕਿ ਜੇ ਦਸਵੰਧ ਨਹੀਂ ਦੇਵੇਗਾ, ਜੇ ਬਾਬੇ ਕਿਆਂ ਨੂੰ ਨਹੀਂ ਦਊਗਾ, ਫਿਰ ਬਾਬਰ ਕੇ ਲੈਣਗੇ, ਬਾਬਰ ਕੇ ਭਾਵ ਡਾਕਟਰ ਲੈ ਜਾਣਗੇ, ਬਾਬਰ ਕੇ ਭਾਵ ਪੁਲਿਸ ਵਾਲੇ ਲੈ ਜਾਣਗੇ, ਬਾਬਰ ਕੇ ਭਾਵ ਕੋਈ ਨੁਕਸਾਨ ਹੋ ਜਾਊਗਾ। ਤੇ ਬਾਬੇ ਕੇ ਮਹਾਰਾਜ ਦੇ ਲੰਗਰ ਵਿੱਚ ਰਸਤ ਪਾ ਦੇਣੀ, ਮਹਾਰਾਜ ਦੇ ਨਾਂ ਦਾ ਕੱਢ ਕੇ ਕਿਸੇ ਗਰੀਬ ਦੀ ਮਦਦ ਕਰ ਦੇਣੀ, ਕਿਸੇ ਨੂੰ ਕੁੱਲੀ ਪਾ ਦੇਣੀ, ਕਿਸੇ ਨੂੰ ਬਸਤਰ ਲੈ ਦੇਣੇ, ਗੁਰੂ ਮਹਾਰਾਜ ਦੇ ਘਰ ਕੋਈ ਰਾਸ਼ਨ ਦੇ ਦੇਣਾ, ਰਸਤ ਦੇ ਦੇਣੀ, ਗੁਰੂ ਕੇ ਸਿੱਖਾਂ ਦੀ ਮਦਦ ਕਰ ਦੇਣੀ, ਇਹ ਬਾਬੇ ਕੀ ਹੈ। ਸੋ ਇਹ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਜਿਹੜੇ ਕੱਢਦੇ ਉਹਨਾਂ ਘਰੋਂ ਫਿਰ ਰੋਗ ਨਿਕਲ ਜਾਂਦੇ ਆ, ਤੇ ਜਿਹੜੇ ਫਿਰ ਜਦੋਂ ਮਿਲ ਜਾਂਦਾ ਭੁੱਲ ਜਾਂਦੇ ਆ, ਫਿਰ ਖਾਲਸਾ ਜੀ ਉੱਥੇ ਬਿਪਤਾ ਪੈ ਜਾਂਦੀ ਆ। ਮਹਾਰਾਜ ਕਿਰਪਾ ਕਰਨ ਰਹੋ ਵਿਚਾਰ। ਤੇ ਭੈਣ ਦੱਸਦੀ ਹੈ ਕਿ ਬਹੁਤ ਜਗ੍ਹਾ ਅਸੀਂ ਲੈ ਕੇ ਗਏ ਪਰ ਕੋਈ ਇਲਾਜ ਨਹੀਂ ਹੋਇਆ, ਕੋਈ ਹੱਲ ਨਹੀਂ ਹੋਇਆ। ਤੇ ਭੈਣ ਦੱਸਦੀ ਉਸ ਤੋਂ ਬਾਅਦ ਕਹਿੰਦੇ ਵੀ ਮੈਂ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨੀ ਵੀ ਬਾਬਾ ਜੀ ਕਿਰਪਾ ਕਰੋ, ਮਹਾਰਾਜ ਮਿਹਰ ਕਰੋ, ਵੀ ਅਸੀਂ ਜਿੱਥੇ ਜਿੱਥੇ ਗਏ ਵੀ ਸਾਨੂੰ ਕਿਤੇ ਰਾਹ ਨਹੀਂ ਲੱਭਾ। ਕਹਿੰਦੇ ਉਸ ਤੋਂ ਬਾਅਦ ਨਾ ਹਾਰ ਕੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਅਰਦਾਸ ਕੀਤੀ।
ਕਿ ਸ਼ਹੀਦੋ ਸਿੰਘੋ ਵੀ ਕਿਰਪਾ ਕਰੋ ਵੀ ਮੇਰੇ ਘਰ ਵਾਲੇ ਦੇ ਮਹਾਰਾਜ ਪੇਟ ਦੀ ਦਿੱਕਤ ਹੈ, ਪੇਟ ਦੀ ਜੋ ਬਿਮਾਰੀ ਹੈ, ਇਹਨੂੰ ਮਹਾਰਾਜ ਰਾਜੀ ਕਰ ਦਿਓ, ਸੱਚੇ ਪਾਤਸ਼ਾਹ ਕਿਰਪਾ ਕਰ ਦਿਓ, ਮੈਂ ਸਵਾ ਲੱਖ ਮੂਲ ਮੰਤਰ ਪੜ੍ਹਾਂਗੀ। ਤੇ ਭੈਣ ਕਹਿੰਦੀ ਵੀ ਮੈਂ ਸਵਾ ਲੱਖ ਮੂਲ ਮੰਤਰ ਸ਼ੁਰੂ ਕਰ ਲਿਆ ਜਿੱਦਣ ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਫਿਰ ਮੈਂ ਲਾਗੇ ਜਲ ਰੱਖ ਕੇ, ਤੇ ਭੈਣ ਕਹਿੰਦੀ ਕਈ ਵਾਰੀ ਮੈਂ ਦਸ ਮਾਲਾ ਬਹਿ ਕੇ ਪੜ੍ਹਨੀ ਆ, ਬਹਿ ਕੇ ਚੌਂਕੜੀ ਮਾਰ ਕੇ ਪੜ੍ਹਨੀ ਆ। ਮੈਂ ਕਿਹਾ ਵੀ ਨਹੀਂ, ਤੁਰਦਿਆਂ ਫਿਰਦਿਆਂ ਨਹੀਂ ਪਾਠ ਕਰਨਾ, ਇਹ ਬਹਿ ਕੇ ਹੀ ਕਰਨਾ। ਮੈਂ ਜੋਤ ਲਾ ਕੇ ਤੇ ਭੈਣ ਕਹਿੰਦੀ ਵੀ ਲਾਗੇ ਜਲ ਰੱਖ ਲੈਣਾ ਤੇ ਬੋਲ ਬੋਲ ਕੇ ਪੜ੍ਹਨੀ ਆ, ਕਈ ਵਾਰੀ ਗਿਆਰਾਂ ਮਾਲਾ, ਕਈ ਵਾਰੀ ਦਸ ਮਾਲਾ, ਇੱਦਾਂ ਕਰ ਲੈਣੀ ਆ। ਕਹਿੰਦੇ ਫਿਰ ਮਹਾਰਾਜ ਦੀ ਕਿਰਪਾ ਨਾਲ ਫਿਰ ਉਹ ਮੈਂ ਜਲ ਨੂੰ ਛਕਾਉਣ ਲੱਗ ਪਈ ਆਪਣੇ ਘਰ ਵਾਲੇ ਨੂੰ। ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਇੱਕ ਵਾਰ ਅਰਦਾਸ ਕਰਨ ਆਈ, ਉੱਥੇ ਅਰਦਾਸ ਬੇਨਤੀ ਕੀਤੀ ਮਹਾਰਾਜ ਦੇ ਚਰਨਾਂ 'ਚ। ਫਿਰ ਭੈਣ ਦੱਸਦੀ ਹੈ ਗੁਰੂ ਰਾਮਦਾਸ ਮਹਾਰਾਜ ਦੇ ਘਰੋਂ ਮੈਂ ਜਲ ਲੈ ਕੇ ਗਈ, ਬਾਬਾ ਦੀਪ ਸਿੰਘ ਸਾਹਿਬ ਦੇ ਬੁੰਗੇ ਲਾਗੇ ਅਰਦਾਸ ਕੀਤੀ ਕਿ ਬਾਬਾ ਜੀ ਕਿਰਪਾ ਕਰੋ। ਤੇ ਭੈਣ ਦੱਸਦੀ ਆ ਕਿ ਚਲੋ ਦਵਾਈ ਵੀ ਚੱਲਦੀ ਸੀ ਤੇ ਮਹਾਰਾਜ ਨੇ ਏਡੀ ਕਿਰਪਾ ਕੀਤੀ, ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਕਲਾ ਵਰਤਾਈ, ਜਿਹੜਾ ਉਹ ਜਲ ਜਦੋਂ ਮੈਂ ਛਕਾਉਂਦੀ ਸਾਂ ਤੇ ਮੇਰੇ ਘਰ ਵਾਲੇ ਦਾ ਜਿਹੜਾ ਪੇਟ ਸੀ ਨਾ ਫਰੇਵਾਂ, ਉਹ ਠੀਕ ਹੋਣ ਲੱਗ ਪਿਆ। ਉਹਨੂੰ ਜਿਹੜੀ ਤੰਗੀ ਆਉਂਦੀ ਸੀ ਉਹ ਹਟਣ ਲੱਗ ਪਈ, ਦਰਦ ਹੋਣੋਂ ਹਟ ਗਈ। ਫਿਰ ਕਹਿੰਦੇ ਭੈਣ ਕਹਿੰਦੀ ਮੈਂ ਕਈ ਵਾਰੀ ਜੋਤ ਦਾ ਘਿਓ ਨਾ ਮਹਾਰਾਜ ਦਾ ਨਾਂ ਲੈ ਕੇ ਉਹਦੇ ਪੇਟ 'ਤੇ ਲਾਉਣਾ। ਸਤਿਗੁਰਾਂ ਦੀ ਐਡੀ ਕਿਰਪਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਮਿਹਰ ਕੀਤੀ, ਕੁਛ ਵੀ ਨਹੀਂ ਅਸੀਂ ਕੀਤਾ, ਨਾਮ ਜਪਿਆ, ਸਿਰਫ ਮੂਲ ਮੰਤਰ ਦਾ ਅਭਿਆਸ ਮੈਂ ਸਵਾ ਲੱਖ ਪਾਠ ਕੀਤਾ, ਮਹਾਰਾਜ ਨੇ ਦਇਆ ਕਰ ਦਿੱਤੀ। ਅਜੇ ਪੂਰਾ ਵੀ ਨਹੀਂ ਸੀ ਹੋਇਆ ਤੇ ਮੇਰੇ ਘਰ ਵਾਲੇ ਦੀ ਜਿਹੜੀ ਪੇਟ ਦੀ ਮੁਸ਼ਕਲ ਸੀ ਉਹ ਠੀਕ ਹੋ ਗਈ ਸੀ, ਪਾਣੀ ਭਰਨੋਂ ਹਟ ਗਿਆ ਸੀ। ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾ ਦਿੱਤੀ ਸੀ। ਸੋ ਸੱਚੇ ਪਾਤਸ਼ਾਹ ਦੀ ਬਾਣੀ ਹੀ ਦੁੱਖ ਰੋਗ ਕੱਟ ਸਕਦੀ ਹੈ ਖਾਲਸਾ ਜੀ। ਮਹਾਰਾਜ ਮਿਹਰਾਂ ਕਰ ਦੇਣ, ਸਾਨੂੰ ਭਰੋਸਾ ਆ ਜਾਵੇ। ਤੇ ਖਾਲਸਾ ਜੀ ਇਹ ਦਾਸ ਵੀ ਇਹੀ ਮੰਗ ਮੰਗਦਾ ਕਿ ਮਹਾਰਾਜ ਜੀ ਕਦੇ ਭਰੋਸੇ ਤੋਂ ਨਾ ਡਿੱਗੀਏ, ਆਪਣੀ ਬਾਣੀ ਨਾਲ ਆਪ ਜੋੜ ਕੇ ਰੱਖੋ, ਆਪ ਹੀ ਮਹਾਰਾਜ ਦੁੱਖਾਂ ਰੋਗਾਂ ਦਾ ਨਾਸ਼ ਕਰੋ, ਆਪ ਹੀ ਸੱਚੇ ਪਾਤਸ਼ਾਹ ਸੁੱਖ ਵਰਤਾਓ। ਤੁਹਾਡੇ ਤੋਂ ਬਿਨਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕੌਣ ਸਾਨੂੰ ਰੋਗੀਆਂ ਨੂੰ ਮਹਾਰਾਜ ਤਾਰ ਸਕਦਾ ਹੈ। ਸਤਿਗੁਰਾਂ ਨੇ ਕੋਹੜੀਆਂ ਨੂੰ ਤਾਰਿਆ। ਮਹਾਰਾਜ ਜੀ ਸੱਚੇ ਪਾਤਸ਼ਾਹ ਨੇ ਖਾਲਸਾ ਜੀ ਸਾਰੀ ਦਿੱਲੀ ਦੀ ਚੇਚਕ ਆਪਣੇ ਤੇ ਲੈ ਲਈ ਸੀ, ਚੇਚਕ ਦੀ ਬਿਮਾਰੀ ਤੋਂ ਰੱਖਿਆ ਕੀਤੀ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਮਿਹਰਾਂ ਕੀਤੀਆਂ। ਬਾਬਾ ਬੁੱਢਾ ਸਾਹਿਬ ਜੀ ਨੇ ਵਜ਼ੀਰ ਖਾਂ ਦਾ ਪੇਟ ਵਿੱਚ ਪਾਣੀ ਭਰਦਾ ਸੀ, ਜਲੰਧਰ ਦਾ ਰੋਗ ਸੀ ਤੇ ਖਾਲਸਾ ਜੀ ਪੇਟ ਤੇ ਟੋਕਰੀ ਮਾਰੀ ਸੀ ਤੇ ਸਾਰੇ ਪੇਟ ਦਾ ਪਾਣੀ ਕੱਢਤਾ। ਉਸ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਉਹ ਸਰਵਣ ਕਰਦਾ ਸੀ ਤੇ ਠੀਕ ਹੁੰਦਾ ਸੀ। ਵੇਖੋ ਚਲੋ ਇਹ ਤੇ ਹੱਡ ਬੀਤੀ ਸੀ ਨਾ ਭੈਣ ਨੇ ਸੁਣਾਈ ਤੇ ਭੈਣ ਕਹਿੰਦੀ ਰਾਜੀ ਹੋ ਗਿਆ। ਇਹਦੇ ਵਿੱਚੋਂ ਖਾਲਸਾ ਜੀ ਇੱਕ ਗੱਲ ਹੋਰ ਨਿਕਲ ਆਈ, ਵੇਖੋ ਸ਼ਹੀਦਾਂ ਨੇ ਕਲਾ ਵਰਤਾ ਦਿੱਤੀ। ਜਿਹੜਾ ਵਜ਼ੀਰ ਖਾਂ ਸੀ ਨਾ, ਇੱਕ ਤੇ ਵਜੀਦਾ ਖਾਲਸਾ ਜੀ ਹੋਇਆ ਜਿਹਨੇ ਛੋਟੇ ਸਾਹਿਬਜ਼ਾਦਿਆਂ ਨਾਲ ਸਰਹੰਦ ਦਾ, ਇੱਕ ਵਜ਼ੀਰ ਖਾਨ ਗੁਰੂ ਘਰ ਤੇ ਸ਼ਰਧਾ ਰੱਖਣ ਵਾਲਾ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੇਲੇ, ਤੇ ਉਹਦੇ ਪੇਟ ਦੇ ਵਿੱਚ ਖਾਲਸਾ ਜੀ ਪਾਣੀ ਭਰ ਜਾਂਦਾ ਸੀ, ਜਲੰਧਰ ਦਾ ਉਹਨੂੰ ਰੋਗ ਸੀ ਤੇ ਉਹ ਰਾਤ ਦਿਨ ਤੜਫਦਾ ਸੀ ਪੇਟ ਕਰਕੇ।
ਤੇ ਪਰ ਨਾ ਉਹਨੇ ਇੱਕ ਸਿੱਖ ਦੇ ਕੋਲੋਂ ਬਾਣੀ ਪ- ਉਹ ਪੜ੍ਹਦਾ ਜਾਂਦਾ ਸੀ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ। ਜਦੋਂ ਉਹਦੇ ਕੰਨੀ ਪਈ ਤਾਂ ਉਹਨੂੰ ਆਰਾਮ ਆਇਆ ਤੇ ਉਹਨੇ ਖਾਲਸਾ ਜੀ ਫਿਰ ਉਹ ਸਿੱਖ ਨੂੰ ਕਿਹਾ ਵੀ ਇਹ ਕਿਹਦੀ ਤੂੰ ਕਲਾਮ ਪੜ੍ਹਦਾ? ਉਹਨੇ ਦੱਸਿਆ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਇਹ ਬਾਣੀ ਹੈ। ਤੇ ਉਹਨੇ ਫਿਰ ਕਿਹਾ ਸੀ ਮੈਨੂੰ ਸੁਣਾ ਦਿਆ ਕਰ ਗੁਰਸਿੱਖਾ। ਫਿਰ ਖਾਲਸਾ ਜੀ ਸਵੇਰੇ ਸ਼ਾਮ ਉਹ ਸਿੱਖ ਵਜੀਦੇ ਨੂੰ, ਵਜ਼ੀਰ ਖਾਨ ਨੂੰ ਸੁਣਾਉਂਦਾ ਰਿਹਾ ਸੁਖਮਨੀ ਸਾਹਿਬ, ਤੇ ਉਹਨਾਂ ਦੇ ਉਹਨਾਂ ਚਿਰ ਉਹਨੂੰ ਸੁੱਖ ਰਹਿੰਦਾ ਸੀ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਜਦੋਂ ਵਜ਼ੀਰ ਖਾਨ ਆਇਆ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ਼ਾਰਾ ਕੀਤਾ ਵੀ ਜਾਓ ਬਾਬਾ ਬੁੱਢਾ ਸਾਹਿਬ ਜੀ ਨੂੰ ਮਿਲੋ। ਤੇ ਬਾਬਾ ਬੁੱਢਾ ਸਾਹਿਬ ਜੀ ਉਸ ਵੇਲੇ ਖਾਲਸਾ ਜੀ ਸਰੋਵਰ ਦੀ ਜਿਹੜੀ ਉਸਾਰੀ ਚੱਲਦੀ ਸੀ ਤੇ ਟੋਕਰੀ ਭਰੀ ਹੋਈ ਜਿਹੜੀ ਸੀ, ਇਤਿਹਾਸ ਦੇ ਵਿੱਚ ਇਹ ਬਚਨ ਆਉਂਦਾ, ਕੋਈ ਕਹਿੰਦਾ ਟੋਕਰੀ ਮਾਰੀ। ਬਾਬਾ ਬੁੱਢਾ ਸਾਹਿਬ ਜੀ ਨੇ ਉਹ ਭਰੀ ਹੋਈ ਟੋਕਰੀ ਸੀ ਜਿਹੜੀ, ਉਹ ਖਾਲਸਾ ਜੀ ਦੋ ਤਰ੍ਹਾਂ ਦਾ ਇਤਿਹਾਸ ਲਿਖਿਆ ਆਉਂਦਾ ਵੀ ਟੋ ਉਹ ਤਾਂ ਕੁਝ ਵੀ ਕਰ ਸਕਦੇ ਸੀ, ਬ੍ਰਹਮ ਗਿਆਨੀ ਸਨ ਬਾਬਾ ਬੁੱਢਾ ਸਾਹਿਬ ਜੀ ਵੀ, ਸਤਿਗੁਰੂ ਵੀ ਬੜੇ ਮਹਾਰਾਜ ਆਪ ਅਕਾਲ ਪੁਰਖ ਦਾ ਰੂਪ ਹਨ, ਕੁਝ ਵੀ ਕਰ ਸਕਦੇ। ਖਾਲਸਾ ਜੀ ਉਹ ਵਜ਼ੀਰ ਖਾਨ ਦੇ ਜਦੋਂ ਟੋਕਰੀ ਭਰੀ ਹੋਈ ਮਾਰੀ ਤਾਂ ਉਹਦੇ ਪੇਟ ਦਾ ਪਾਣੀ ਬਾਹਰ ਨਿਕਲ ਗਿਆ ਤੇ ਠੀਕ ਹੋ ਗਿਆ। ਤੇ ਉਹਨੇ ਫਿਰ ਸਾਰੀ ਉਮਰ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਸੁਣੀ ਹੈ। ਇੱਥੇ ਇਹ ਵੀ ਇੱਕ ਗੱਲ ਆ ਜਾਂਦੀ ਹੈ ਵੀ ਜਿਹਨੂੰ ਕੋਈ ਇਹ ਰੋਗ ਪੇਟ ਦਾ, ਉਹ ਸੁਖਮਨੀ ਸਾਹਿਬ ਦਾ ਪਾਠ ਸੁਣਿਆ ਕਰੇ, ਬਾਣੀ ਆਪ ਨਾ ਪੜ੍ਹੇ ਕਿਉਂਕਿ ਸ਼ੁੱਧ ਨਹੀਂ ਪੜ੍ਹੀ ਜਾਂਦੀ, ਸੁਖਮਨੀ ਸਾਹਿਬ ਦੀ ਬਾਣੀ ਸਰਵਣ ਕਰਿਆ ਕਰੇ, ਜਲ ਕੋਲ ਰੱਖ ਲਿਆ ਕਰੇ, ਫਿਰ ਜਲ ਛਕ ਲਿਆ ਕਰੇ, ਉਹਦੇ ਨਾਲ ਵੀ ਖਾਲਸਾ ਜੀ ਮਹਾਰਾਜ ਦੀ ਕਿਰਪਾ ਵਰਤੀ। ਇਤਿਹਾਸ ਦੇ ਵਿੱਚ ਇਹ ਗੱਲ ਆਉਂਦੀ ਹੈ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ ਕੇ ਨਿਹਾਲ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਇੱਕ ਬੇਨਤੀ, ਜਿਹੜੇ ਆਪਾਂ ਘਰ ਦੀ ਵੀਡੀਓ ਪਾਈ ਸੀ, ਉਹ ਜਿਹੜਾ ਜਿਹਨੂੰ ਰਸਤਾ ਨਹੀਂ ਸੀ ਜਾਂਦਾ, ਅੱਜ ਖਾਲਸਾ ਜੀ ਉਹਦੇ ਘਰ ਦੀ ਢੋਆ ਢਵਾਈ ਸ਼ੁਰੂ ਹੋ ਗਈ, ਦਾਸ ਨੇ ਵੀਡੀਓ ਬਣਾਈ ਪਾਵੇਗਾ। ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਆਪਾਂ ਰਲ ਮਿਲ ਕੇ, ਫਿਰ ਉਹਦੇ ਕੋਲ ਥਾਂ ਨਹੀਂ ਸੀ ਤੇ ਖਾਲਸਾ ਜੀ ਉਹਦੇ ਗਾਂਹ ਪਿੰਡ ਦੇ ਵਿੱਚ ਇੱਕ ਤੇ ਉਹਦੀ ਰਿਸ਼ਤੇਦਾਰੀ ਚੋਂ ਵੀ ਲੱਗਦਾ, ਪਰ ਉਹ ਗੁਰਸਿੱਖ ਬੱਚਾ ਬੰਦਾ ਇੰਨਾ ਕੁ ਖਾਲਸਾ ਜੀ ਮੈਂ ਪਹਿਲੀ ਵਾਰੀ ਵੇਖਿਆ, ਉਹਨੇ ਛੇ ਮਰਲੇ ਥਾਂ ਨੂੰ ਉੱਦਾਂ ਹੀ ਦਿੱਤਾ ਵੀ ਇਹ ਤੂੰ ਇੱਥੇ ਘਰ ਬਣਾ ਲਾ, ਕਿਉਂਕਿ ਹੋਰ ਕਿਤੇ ਘਰ ਨਹੀਂ ਖਾਲਸਾ ਜੀ ਮਿਲਿਆ, ਕੋਈ ਜਗ੍ਹਾ ਨਹੀਂ ਮਿਲੀ। ਇੱਕ ਜਗ੍ਹਾ ਮਿਲਦੀ ਸੀ ਉਹ ਬਹੁਤ ਡੂੰਘੀ ਸੀ, ਉੱਤੇ ਬਹੁਤ ਜ਼ਿਆਦਾ ਮਿੱਟੀ ਪੈਣੀ ਸੀ, ਇੱਥੇ ਪਾਣੀ ਆ ਜਾਂਦਾ, ਐਰਕਾਂ ਪਾਣੀ ਆਇਆ, ਅੱਗੇ ਦਾ ਪਤਾ ਨਹੀਂ। ਤੇ ਉਹ ਜਿਹੜਾ ਗੁਰਸਿੱਖ ਵੀਰ ਹੈ ਉਹਨੇ ਬੜੀ ਮਹਾਰਾਜ ਦੀ ਕਿਰਪਾ ਉੱਤੇ ਖਾਲਸਾ ਜੀ ਉਹਨੇ ਇਹਨਾਂ ਗਰੀਬ ਪਰਿਵਾਰ ਨੂੰ ਛੇ ਮਰਲੇ ਥਾਂ ਉੱਦਾਂ ਹੀ ਦੇ ਦਿੱਤਾ ਵੀ ਤੁਸੀਂ ਇੱਥੇ ਘਰ ਪਾ ਲਓ। ਇੱਦਾਂ ਦੇ ਵੀ ਗੁਰ ਦੁਨੀਆ ਦੇ ਵਿੱਚ ਸਿੱਖ ਨੇ ਜਿਹੜੇ ਕਿਸੇ ਦਾ ਦੁੱਖ ਖਾਲਸਾ ਜੀ ਸਮਝ ਕੇ ਦਿੰਦੇ। ਮੈਂ ਤੇ ਇਹੀ ਅਰਦਾਸ ਕਰਕੇ ਆਇਆ, ਉਸ ਮਿਲ ਕੇ ਆਇਆ ਉਹਨਾਂ ਨੂੰ ਵੀ ਇਹੀ ਅਰਦਾਸ ਕੀਤੀ ਵੀ ਭਲਿਆ ਤੇਰਾ ਮਨ ਚੰਗਾ, ਤੇਰਾ ਦਿਲ ਚੰਗਾ। ਤੇ ਉਹਦੀ ਘਰ ਵਾਲੀ ਵੀ ਖਾਲਸਾ ਜੀ ਕਹਿੰਦੀ ਕੋਈ ਨਹੀਂ ਇਹ ਗਰੀਬ ਨੇ, ਅਸੀਂ ਇਹਨਾਂ ਨੂੰ ਥਾਂ, ਆਪ ਉਹਦਾ ਡੇਢ ਕਿੱਲਾ ਥਾਂ, ਡੇਢ ਕਿੱਲੇ ਵਿੱਚੋਂ ਵੀ ਖਾਲਸਾ ਜੀ ਛੇ ਮਰ ਛੇ ਮਰਲੇ ਉਹਨੇ ਇਹਨੂੰ ਦੇ ਦਿੱਤਾ। ਸੋ ਇੱਦਾਂ ਦੇ ਮਹਾਰਾਜ ਸੱਚੇ ਪਾਤਸ਼ਾਹ ਨੇ ਧਰਤੀ 'ਤੇ ਮਨੁੱਖ ਭੇਜੇ ਨੇ ਜਿਨ੍ਹਾਂ ਦਾ ਜਿਗਰਾ ਹੈ, ਦਿਲ ਹੈ। ਨਹੀਂ ਤੇ ਖਾਲਸਾ ਜੀ ਕੋਈ ਕਿਸੇ ਨੂੰ ਚੁੰਮਚਾ ਦੇ ਕੇ ਰਾਜੀ ਨਹੀਂ, ਦਸ ਰੁਪਈਏ ਦੇ ਕੇ ਰਾਜੀ ਨਹੀਂ। ਤੇ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਫਿਰ ਉਹ ਵੀਰ ਵੀ ਗਰੀਬ ਹੈ, ਕੋਈ ਬਹੁਤਾ ਅਮੀਰ ਨਹੀਂ ਆ, ਉਹਦੀ ਵੀ ਖਾਲਸਾ ਜੀ ਉਹ ਡੇਢ ਕਿੱਲਾ ਹੀ ਜ਼ਮੀਨ, ਉਹ ਵੀ ਅਰਕਾਂ ਪਾਣੀ ਆਉਣ ਕਰਕੇ ਮਰ ਗਈ। ਤੇ ਉਹ ਵੀ ਕਹਿੰਦਾ ਸੀ ਮੈਂ ਘਰ ਬਣਾਉਣਾ, ਤੇ ਮੈਂ ਉਹਨੂੰ ਇਹ ਗੱਲ ਕਹਿ ਕੇ ਆਇਆ, ਮੈਂ ਕਿਹਾ ਵੀਰ ਪਹਿਲਾਂ ਇਹ ਗਰੀਬ ਦਾ ਬਣਾ ਲਈਏ, ਫਿਰ ਤੇਰੀ ਕੁਛ ਨਾ ਕੁਛ ਮਦਦ ਅਸੀਂ ਜ਼ਰੂਰ ਕਰਾਂਗੇ, ਤੂੰ ਇਹਨਾਂ ਨੂੰ ਥਾਂ ਦਿੱਤਾ। ਤੇ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਮਹਾਰਾਜ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਹੀ ਕਰਨ ਵਾਲੇ ਆ, ਕਰਾਉਣ ਵਾਲੇ ਆ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।